ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਸਵੇਰ ਦੇ ਵੱਜ ਗਏ ਨੇ 11, 11:15 ਦਾ ਟਾਈਮ ਹੋ ਗਿਆ। ਮਹਿਰਾਜ ਹੁਣੀ ਚਲ ਗਏ ਨੇ ਸਕੂਲੇ, ਘਰ ਦੇ ਕੰਮ ਅਸੀਂ ਨਿਬੇੜ ਲਏ ਨੇ, ਧੋਤੇ ਕੱਪੜੇ ਪਾ ਦਿੱਤੇ ਨੇ ਸੁੱਕਣੇ। ਤੇ ਅੱਜ ਨਾ ਸਾਡੇ ਇੱਥੇ ਦੁਕਾਨ ਤੇ ਉਹ ਵੇਚਣ ਵਾਲੇ ਆਏ ਸੀਗੇ ਚਾਵਲ। ਅਸੀਂ ਖਰੀਦੇ ਤਾਂ ਹੈ ਚਾਵਲ, ਪਰ ਬੜਾ ਭਾਅ ਤੋਲ ਬੜਾ ਕਰਨਾ ਪਿਆ। ਤੇ ਬਾਸਮਤੀ ਦੇ ਚੌਲ ਸੀਗੇ ਤੇ ਅਸੀਂ ਲੈ ਲਏ ਹੈਗੇ ਆ 25 ਕਿਲੋ। 25 ਕਿਲੋ ਲਏ ਅਸੀਂ ਲਏ ਆ ਤੇ ਸਰਬਜੀਤ ਹੁਣੀ ਲਏ ਆ, ਅੰਕਲ ਹੁਣੀ ਵੀ ਲਏ ਆ। ਤੇ ਸਾਰੇ ਜਣੇ ਦੱਸਿਓ ਵੀ ਇਹ ਕਿਹੋ ਜਿਹੇ ਚੌਲ ਆ।
ਨਹੀਂ ਨਹੀਂ, ਇੱਧਰ ਗੱਲ ਸੁਣੋ,
ਇੱਧਰ ਆਓ ਅੰਕਲ ਦੇ ਨਾਲ, ਅੰਕਲ ਨੇ ਵੀ ਆਹ ਦੇਖੋ, ਅੰਕਲ ਨੇ ਵੀ ਆਹ ਦੇਖੋ, ਇੱਧਰ ਅੰਕਲ ਹੁਣ ਲਏ ਆ।
ਅੰਕਲ ਦੇ ਵਪਾਰ ਦੀ ਗੱਲ।
ਅਸੀਂ ਇੱਕੋ ਹੀ ਤੋੜਾ ਲੈ ਲਿਆ, ਉਹਦੇ ਵਿੱਚੋਂ ਅੱਧਾ ਅੱਧਾ ਕਰ ਲਿਆ ਹੈਗਾ। ਤੇ ਚੌਲ ਵਧੀਆ ਨਾ ਅੰਕਲ ਜੀ? ਇਹ ਤਾਂ ਹੁਣ ਬਣਾ ਕੇ ਪਤਾ ਲੱਗੂਗੇ।
ਬਿਲਕੁਲ, ਅਸੀਂ ਖਾ ਕੇ ਦੇਖਾਂਗੇ, ਜਦੋਂ ਸਾਡੇ ਅੰਦਰ ਜਾ ਕੇ ਖੁੱਲਣਗੇ ਪਤਾ ਲੱਗੂਗਾ ਫਿਰ।
ਇਹਦਾ ਸ਼ੈਂਪੂ ਪਤਾ, ਸ਼ੈਂਪੂ ਬਣਾਓਗੇ ਤੇ ਫੇਰ ਵਧੀਆ ਲੱਗਣੇ ਆ।
ਨਹੀਂ, ਬਣਾ ਕੇ ਦੇ ਲਾਂਗੇ, ਲੈ ਜਾ।
ਨਹੀਂ ਨਹੀਂ, ਭਾਬੀ ਅੱਜ ਬਣਾਊਗੀ ਨਮਕੀਨ ਚੌਲ।
ਚਾਵਲ।
ਚੱਲ ਬਣਾ ਦੇ, ਤੂੰ ਹੀ ਬਣਾ।
ਫੇਰ ਪਤਾ ਲੱਗੂਗਾ।
ਚਲੋ ਚਲੋ, ਮੈਂ ਅੱਜ ਬਣਾਉਣਾ ਨੇ ਨਹੀਂ, ਉਹਨਾਂ ਨੇ ਬਣਾਉਣੇ।
ਇਹਨਾਂ ਚੋਂ ਨਹੀਂ ਕੱਢਣੇ, ਉਹਨਾਂ ਚੋਂ ਬਣਾਉਣੇ ਆ।
ਨਹੀਂ, ਭਾਜੀ ਕਹਿੰਦਾ ਸਾਡਾ ਬੋਰਾ ਵੱਡਾ ਆ, ਮੈਂ ਕਿਹਾ ਵੱਢ ਲਓ ਉੱਪਰੋਂ।
ਡੈਡੀ ਨੇ ਜੇ ਤੋਲਾ ਮਾਰਿਆ ਤੇ ਥੋੜੇ ਜਿਹੇ ਉੱਥੇ ਖਰੇ ਵੱਧ ਸੀਗੇ ਡੈਡੀ, ਐਵੇਂ ਇੰਨੇ ਕੁ ਹੀ ਸੀਗੇ।
ਆਹੋ, ਵੱਧ ਸੀ ਥੋੜੇ।
ਤਾਂ ਡੈਡੀ ਕਹਿੰਦੇ ਠੀਕ ਆ, ਤੇ ਅੰਕਲ ਕਹਿੰਦੇ ਹਾਂ ਠੀਕ ਆ। ਡੈਡੀ ਕਹਿੰਦੇ ਕਿਉਂ ਨਾ ਵੀ ਵੱਡਾ ਸਾਡਾ ਬੋਰਾ ਆ,
ਮੈਂ ਕਿਹਾ ਬੋਰਾ ਉੱਪਰ ਵੱਢ ਲਓ।
ਬੋਰਾ ਉੱਪਰੋਂ ਵੱਢ ਲਓ, ਬੋਰਾ ਉੱਪਰੋਂ ਵੱਢ ਲਓ। ਤੇ ਇਸ ਕਰਕੇ ਲੱਗੇ ਹੋਏ ਸੀਗੇ।
ਨਹੀਂ, ਇਹਨਾਂ ਨੇ ਬੰਦਾ ਭਜਾ।
ਹਾਂ, ਡੈਡ
ਤਾਂ ਤੁਸੀਂ ਚੱਲ ਜਾਓ ਮੋਟਰਸਾਈਕਲ ਲੈ ਕੇ ਪਿੱਛੇ ਲਿਆਓ, ਹੋਰ ਲਿਆਉਣਾ ਤਾਂ।
ਮੈਂ ਤਾਂ ਫੋਨ ਨੰਬਰ ਰੱਖ ਲਿਆ, ਮੈਂ ਤਾਂ ਰੱਖ ਲਿਆ।
ਨਹੀਂ ਲੈਣੇ, ਨਹੀਂ ਲੈਣੇ ਸੀਗੇ ਹੋਰ, ਹੋਰ
ਲੈਣੇ ਹੋਰ ਅੰਕਲ ਜੀ?
ਮੈਂ ਤਾਂ
ਲੈਣੇ ਸੀਗੇ।
ਤਾਂ ਫੋਨ ਕਰ ਲਓ ਘਰ ਆ ਜਾਓ, ਮੇਰੇ ਕੋਲ ਪੂਰਾ।
ਹੋਰ ਕੀ ਕਰਨੇ, ਬਸ ਪਹਿਲਾਂ ਇਹ ਵਰਤ ਕੇ ਦੇਖ ਲਓ।
ਪਹਿਲਾਂ ਵਰਤ ਕੇ ਦੇਖ ਲਓ, ਆਪਾਂ ਥੋੜੇ
ਨਹੀਂ ਨਹੀਂ, ਲੈਣਾ
ਪਹਿਲਾਂ ਵਰਤ ਕੇ ਦੇਖ ਲਓ।
ਲਏ ਆ।
ਥੋੜੀ ਆ,
ਨਹੀਂ, ਪਹਿਲਾਂ ਡੈਡੀ ਨੇ ਭਜਾ ਦਿੱਤੇ ਸੀਗੇ।
ਉਹ ਸਟੇਟਸ ਪਾ ਰਹੇ ਆ ਅਸੀਂ ਵੀ
ਹਾਂ,
ਉਹ ਮੈਂ ਤਾਂ ਭਜਾਉਣਾ ਹੀ, ਮੇਰੇ ਕੋਲ ਤਾਂ ਪੈਸੇ ਹੀ ਨਹੀਂ, ਮੈਂ ਇਸੇ ਕਰਕੇ ਨਹੀਂ ਲੈਣੇ।
ਇਹਨਾਂ ਨੇ ਨਹੀਂ
ਇਹ ਸੌਦਾ ਜੀ ਡੈਡੀ ਲੈ ਆਏ ਸੀ ਸਵੇਰੇ। ਚਲੋ ਕੋਈ ਗੱਲ ਨਹੀਂ, ਚਲੋ
ਚਲੋ ਬਸ, ਚਲੋ ਹੁਣ ਓਕੇ ਬਾਏ, ਸਤਿ ਸ਼੍ਰੀ ਅਕਾਲ।
ਅੱਜ ਬਣਾਉਣੇ ਭਾਬੀ ਨੇ ਜੀਰਾ ਰਾਈਸ।
ਤੁਹਾਡਾ ਸਟੇਟਸ।
ਜੀਰਾ
ਸਾਰੇ ਆ ਜਾਇਓ ਰਾਤ ਨੂੰ
ਉਹ ਮੇਰਾ ਮੋਬਾਈਲ
ਸਾਰੇ ਜਾਣੇ।
ਜੀਰਾ ਰਾਈਸ
ਇੱਥੇ ਹੈਗਾ,
ਰਾਤੀ ਅਵੀ ਹੈ ਨਾ, ਰਾਤੀ 9 ਵਜੇ
ਸ਼ਾਮ ਨੂੰ ਬਣਾਉਣੇ।
ਇੱਥੇ ਦੇਖੀ।
ਕਹਿੰਦਾ ਮੈਂ ਤਾਂ ਖਾਣੇ ਤੇ ਚੌਲ ਹੀ ਖਾਣੇ। ਮੈਂ ਕਿਹਾ ਕਿੰਨੇ ਖਾਣੇ? ਕਹਿੰਦਾ ਖੰਡ ਨਾਲ ਖਾਣੇ। ਮੈਂ ਕਿਹਾ ਨਹੀਂ, ਕੱਲ ਕੜੀ ਚੌਲ ਬਣਾਉਂਗੀ ਤੇ ਫੇਰ ਸਹੀ। ਤੇ ਅੱਜ ਚਲੋ ਚੌਲ ਆ ਗਏ ਆ, ਅੱਜ ਅਸੀਂ ਇਹ ਚੌਲ ਟਰਾਈ ਕਰਦੇ
ਉਹਨਾਂ ਦੇ ਡਾਂਗਾ ਥੋੜੀ ਫਿਰੀਆਂ, ਚੌਲ ਵੀ ਤਾਂ ਖਾਣੇ ਸੀ ਉਹਨਾਂ ਨੇ।
ਪੜਾਈ ਤੇ।
ਆ ਚੱਲੇ ਸਕੂਲੇ ਉਹਨਾਂ ਨੇ ਹੁਣ।
ਅੱਜ ਸਕੂਲ ਚੱਲੀ ਆ, ਹੁਣ ਮੈਂ ਸਕੂਲ ਲਈ ਤਿਆਰ ਹੋਣ ਲੱਗੀ ਆ।
ਅੱਛਾ, ਬੁਲਾਇਆ ਸਕੂਲੇ? ਕਾਹਤੋਂ ਬੁਲਾਇਆ?
ਕੱਲ ਉਹਨਾਂ ਨੇ ਕੀ ਪਤਾ ਮੈਨੂੰ ਕਿਹੜੀ ਕਿਹੜੀ ਉਹਨਾਂ ਨੇ ਰੱਖੀਆਂ ਗੱਲਾਂ ਬਾਤਾਂ, ਕਹਿੰਦੇ ਆਇਓ।
ਕੀ ਕੀ ਕਿਹਾ ਮੈਡਮ ਨੂੰ ਉਹਨਾਂ ਨੇ?
ਕਹਿੰਦਾ ਮੈਡਮ ਕਹਿੰਦੇ ਤੂੰ ਕਿਉਂ ਨਹੀਂ ਪੜ੍ਹਦਾ ਹੈਗਾ, ਤੂੰ ਹੋਮਵਰਕ ਕਿਉਂ ਨਹੀਂ ਕੀਤਾ? ਕਹਿੰਦਾ ਮੇਰੀ ਮਾਂ ਨੇ ਨਾ ਬੈਗ ਬਹੁਤ ਉੱਤੇ ਰੱਖ ਦਿੱਤਾ ਸੀਗਾ, ਉਹ ਮੇਰੇ ਤੋਂ ਲੱਥਾ ਨਹੀਂ, ਇਸ ਕਰਕੇ ਕੰਮ ਨਹੀਂ ਕੀਤਾ। ਮੈਂ ਕਿਹਾ ਦੇਖ ਕਿੱਡਾ ਵੱਡਾ ਬਹਾਨਾ ਪਾਇਆ ਡੈਡੀ ਜੀ।
ਕੀ?
ਮੈਡਮ ਇਹਦੀ ਕਹਿੰਦੀ ਵੀ ਤੂੰ ਕੰਮ ਕਿਉਂ ਨਹੀਂ ਕੀਤਾ?
ਹੂੰ।
ਕਹਿੰਦਾ ਮੇਰੀ ਮੰਮਾ ਨੇ ਨਾ ਬੈਗ ਬਹੁਤ ਉੱਤੇ ਰੱਖ ਦਿੱਤਾ ਸੀਗਾ, ਉਹ ਮੇਰੇ ਤੋਂ ਲੱਥਾ ਨਹੀਂ, ਮੈਂ ਇਸ ਕਰਕੇ ਕੰਮ ਨਹੀਂ ਕੀਤਾ।
ਤੁਹਾਡੇ ਨਾਲ ਦੋ ਰੱਤੀਆਂ ਉੱਤੇ ਹੀ ਹੈ। ਤੁਸੀਂ ਆਪਣੇ ਆਪ ਨਾ ਸਤੇਜ ਸਮਝੋ ਤੁਸੀਂ।
ਡੈਡੀ ਸਾਡੇ ਬਸ ਸਾਡੇ ਤੇ ਹੀ ਆ ਵੀ ਤੁਸੀਂ ਹੈ ਨਾ ਜਿੱਦਾਂ ਦੇ ਉਦਾਂ ਦੇ ਤੁਹਾਡੇ ਨਿਆਣੇ ਆ। ਚਲੋ ਹੁਣ ਅਸੀਂ ਜਾਂਦੇ ਆ, ਸਕੂਲ ਚੱਲੇ ਆ ਆਪਾਂ।
ਬੰਦ ਕਰੋ ਹੁਣ। ਬਾਬੂ, ਸਟੇਟਸ ਬੰਦ ਕਰ ਹੁਣ, ਆਵਾਜ਼ ਆ ਬੰਦ ਕਰ।
ਮੈਂ ਲੱਗੀ ਸੀ ਤਿਆਰ ਹੁਣ
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਦੁਪਹਿਰ ਦੇ 12 ਵੱਜ ਗਏ ਆ ਤੇ ਬਾਹਰ ਬਹਿਸ ਵਸਾਈ ਹੋਈ ਸੀਗੀ ਚੌਲਾਂ ਪਿੱਛੇ। ਚੌਲ ਲੈ ਕੇ ਆਏ ਆ ਨਵੇਂ, ਇਹ ਕੋਈ ਵੇਚਣ ਆਇਆ ਸੀਗਾ ਚੌਲ, ਗੱਡੀ ਆਈ ਸੀ ਵੇਚਣ, ਤੇ ਉਹਨਾਂ ਕੋਲ ਚੌਲ ਲਏ ਇਹਨਾਂ ਨੇ, ਅੱਧੇ ਅੱਧੇ ਲਏ, ਅੱਧੇ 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 ਬੋਬੀ ਹੋਣਾ ਲਏ ਤੇ ਅੱਧੇ ਆਪਾਂ ਲੈ ਲਏ।
ਗੱਡੀ।
ਡੈਡੀ ਤਾਂ ਵੈਸੇ ਮਨਾ ਕਰਦੇ ਸੀਗੇ, ਡੈਡੀ ਕਹਿੰਦੇ ਆਪਾਂ ਨਹੀਂ ਲੈਣੇ, ਤੇ ਡੈਡੀ ਤਾਂ ਤਾਂ ਮਨਾ ਕਰਦੇ ਕਿ ਰੇਟ ਘੱਟ ਕਰਾਉਣਾ। ਡੈਡੀ ਨੂੰ ਆਪਾਂ ਪੁੱਛੀਏ ਕਿੰਨੇ ਦੇ ਕਿੰਨੇ ਦੇ ਕਿੰਨੇ ਦੇ, ਬੋਲਣ ਨਾ, ਅੰਕਲ ਨੇ ਕਹਿ ਦਿੱਤਾ 50 ਰੁਪਈਏ ਆ। ਤੇ ਹੁਣ ਤੇ ਮੈਂ ਡੈਡੀ ਨੂੰ ਕਿਹਾ, ਡੈਡੀ ਤੁਸੀਂ ਜੇ ਕਹਿ ਦਿੰਦੇ ਨਾ ਕਿ ਮੈਂ ਦੁਕਾਨਦਾਰ ਆ, ਮੈਨੂੰ ਉੱਥੇ 40 ਮਿਲਦੇ, ਤੈਨੂੰ 45 ਦੇ ਸਾਨੂੰ ਦੇ ਜਾਣੇ ਸੀਗੇ।
ਤਾਂ ਮੈਂ 45 ਕਹਿਣਾ ਸੀਗਾ,
ਪਰ ਡੈਡੀ ਨੇ ਅੱਗੇ ਕਿਹਾ ਹੀ ਨਹੀਂ ਹੁਣ ਕੁਛ ਵੀ। ਚਲੋ ਤੇ ਇੱਧਰ ਹੁਣ ਮੈਡਮ ਹੁਣ ਤਿਆਰ ਹੁੰਦੇ, ਆਪਾਂ ਚੱਲੇ ਮਹਾਰਾਜ ਦੇ ਸਕੂਲੇ।
ਸਾਨੂੰ ਲੈਣੇ ਪੈ ਗਏ 50 ਰੁਪਏ ਕਿਲੋ। ਜਦ
ਤੇ ਕਿਉਂਕਿ ਕੱਲ੍ਹ ਦੀ ਉਹਦੀ ਸ਼ਿਕਾਇਤ ਆਈ ਆ, ਕਹਿੰਦੇ ਆ ਕੇ ਸਾਨੂੰ ਮਿਲ ਕੇ ਜਾਓ ਸਕੂਲੇ, ਪੜ੍ਹਦਾ ਨਹੀਂ ਕਹਿੰਦੇ, ਢੀਠ ਹੋਇਆ ਪਿਆ ਆ, ਡਰ ਜਮਿਆ ਹੈ ਨਹੀਂ, ਤੁਹਾਡਾ ਵੀ ਡਰ ਹੈ ਨਹੀਂ, ਸਾਡਾ ਵੀ ਡਰ ਹੈ ਨਹੀਂਗਾ, ਧਿਆਨ ਇਹਦੇ ਹੋਰ ਗੱਲਾਂ ਬਾਤਾਂ 'ਚ ਜ਼ਿਆਦਾ ਰਹਿੰਦਾ ਆ।
ਖੇਡਣ 'ਚ ਜ਼ਿਆਦਾ, ਸ਼ਰਾਰਤਾਂ 'ਚ ਜ਼ਿਆਦਾ।
ਹਾਂ, ਤੇ ਹੁਣ ਆਪਾਂ ਚੱਲਦੇ ਉਹਦੇ ਸਕੂਲੇ ਤੇ ਦੇਖਦੇ ਜਾ ਕੇ ਉਹਦੇ।
ਕੂੜੇ ਵਾਲੀ ਬਾਲਟੀ ਬਾਹਰ ਕੱਢਿਓ।
ਇੱਧਰ ਬਾਹਰ ਕੂੜੇ ਵਾਲੇ ਵੀ ਆ ਗਏ ਆ, ਗਾੜੀ ਵਾਲਾ ਆਇਆ, ਘਰ ਸੇ ਕਚਰਾ ਨਿਕਾਲ ਉਹ ਵਾਲੇ। ਆਏ ਕੂੜਾ ਹਲੋ ਭਾਜੀ, ਇੱਥੇ ਅੰਦਰ ਹੀ ਆਦੀ। ਅੱਛਾ ਭਾਜੀ, ਕੂੜਾ ਪਾੜੀ ਛੜੇ। ਮਹਾਰਾਜ ਦੇ ਸਕੂਲੋਂ ਆਪਾਂ ਹੁਣ ਹੋ ਕੇ ਆ ਗਏ ਆ ਤੇ ਮਹਾਰਾਜ ਦੀ ਕਲਾਸ 'ਚ ਹੀ ਕਲਾਸ ਲੱਗ ਗਈ। ਤੇ ਮੈਡਮ ਨੇ ਦੱਸਿਆ ਉਹਦੇ ਕਿ ਮਹਾਰਾਜ ਸਾਡਾ ਥੋੜ੍ਹਾ ਪਿੱਛੇ ਨੂੰ ਜਾਣਦੇ ਆ, ਉਹਦਾ ਪੜ੍ਹਨ 'ਚ ਮਹਾਰਾਜ ਸਾਡਾ ਹੁਸ਼ਿਆਰ ਆ, ਇੱਦਾਂ ਦੀ ਗੱਲ ਨਹੀਂ ਕੋਈ ਵੀ। ਤੇ ਉਹ ਥੋੜ੍ਹਾ ਜਿਹਾ ਹੁਣ ਜਿੱਦਾਂ ਜਿੱਦਾਂ ਉਮਰ ਵੱਧਦੀ ਹੈ ਨਾ, ਥੋੜ੍ਹਾ ਥੋੜ੍ਹਾ ਤਾਂ ਜਿਹੜਾ ਮਾਇੰਡ ਆ ਹੋਰ ਪਾਸੇ ਜ਼ਿਆਦਾ ਜਾਂਦਾ ਹੁਣ। ਫਿਰ ਉਹਦੀ ਮੈਡਮ ਨੇ ਦੱਸਿਆ ਅੱਜ ਕਿ ਹਾਂ ਵੀ ਤੁਸੀਂ ਥੋੜ੍ਹਾ ਧਿਆਨ ਦਿਓ ਤੇ ਆਪਾਂ ਵੀ ਧਿਆਨ ਦਿੰਦੇ ਹਾਂ, ਤੇ ਇਹਨੂੰ ਮਤਲਬ ਕਿ ਕਰਨਾ ਇਹਨੂੰ ਨਾ ਠੀਕ ਕਰਨਾ ਹੁਣ ਥੋੜ੍ਹਾ ਨਾ। ਉਹਨਾਂ ਨੂੰ ਵੀ ਟੈਨਸ਼ਨ ਹੋ ਜਾਂਦੀ ਕਿ ਬੱਚਾ ਇਹ ਪੜ੍ਹਨ ਵਾਲਾ ਤੇ ਪਿੱਛੇ ਕਿਉਂ ਜਾਣਦੇ ਆ ਨਾ। ਸਾਨੂੰ ਵੀ ਜਿੱਦਾਂ ਤੁਹਾਨੂੰ ਦੱਸਿਆ ਸੀ ਮੈਂ ਕੱਲ੍ਹ ਫੋਨ ਆਇਆ ਸੀ ਮੈਡਮ ਦਾ, ਤੇ ਸਾਨੂੰ ਵੀ ਥੋੜ੍ਹਾ ਨਾ ਸ਼ੌਕ ਜਿਹਾ ਲੱਗਾ ਕਿ ਹਾਂ ਵੀ ਇੰਨਾ ਪਿੱਛੇ ਕਿੱਦਾਂ ਚੱਲ ਗਿਆ। ਤੇ ਚਲੋ ਕੋਈ ਨਾ, ਧਿਆਨ ਦੇਵਾਂਗੇ ਇੱਥੇ ਕਿ ਬੱਚਿਆਂ ਦੀ ਪੜ੍ਹਾਈ ਬਹੁਤ ਜ਼ਿਆਦਾ ਜ਼ਰੂਰੀ ਆ। ਹਾਂ, ਇਹ ਪੜ੍ਹਨਗੇ ਤੇ ਅਗਾਂਹ ਕੁਛ ਕਰਨਗੇ, ਨਹੀਂ ਤਾਂ ਫਿਰ ਔਖਾ ਹੋ ਜਾਂਦਾ। ਪੜ੍ਹਾਈ ਤੋਂ ਬਗੈਰ ਜ਼ਿੰਦਗੀ ਹੈ ਨਹੀਂ ਕੋਈ ਵੀ ਅੱਜ ਕੱਲ੍ਹ ਦੇ ਸਮੇਂ 'ਚ ਨਾ। ਫੋਨ ਦੇਖਣ ਦੇ ਆਪਣਾ ਹੁਣ।
ਆਪਾਂ ਇੱਥੇ ਹੁਣ ਨਾਨ ਖਾਣ ਰੁਕੇ ਆ, ਭੁੱਖ ਲੱਗੀ ਸੀ ਤੇ।
ਸਰਦਾਰ ਜੀ ਨੂੰ ਲੱਗ ਗਈ ਹੈਗੀ ਭੁੱਖ, ਕਿਉਂਕਿ ਸਕੂਲੇ ਲੱਗ ਗਿਆ ਸਾਡਾ 1.5 ਘੰਟਾ। ਤੇ ਹੁਣ ਇਹ ਕਹਿੰਦੇ ਪਏ ਆ ਭੁੱਖ ਆ ਤੇ ਨਾਨ ਖਾਣੇ ਹੈਗੇ ਆ, ਅਖੇ ਮਕੇਰੀਆਂ ਚੱਲੀਏ। ਮੈਂ ਨਾਨ ਖਾਣ ਮਕੇਰੀਆਂ ਤੇ ਇੱਥੇ ਹੀ ਖਾਓ, ਤੇ ਕਿਉਂਕਿ ਮਕੇਰੀਆਂ ਦੇ ਨਾਨ ਬੜੇ ਵਧੀਆ ਬਣਦੇ ਆ, ਅੰਮ੍ਰਿਤਸਰੀ ਕੁਲਚੇ ਵਾਂਗੂ ਹੁੰਦੇ ਆ, ਉਹ ਬੜੇ ਵਧੀਆ ਬਣਦੇ ਹੈਗੇ।
ਉਹ ਹੈਗੇ ਕੁਲਚੇ ਨਾਨ ਨੀ, ਇਹ ਨਾਨ ਆ, ਇਹ ਨਾਣੇ, ਉਹ ਕੁਲਚੇ ਆ ਉਹ।
ਹੈਂ, ਇਹ ਨਾਨ ਆ, ਉਹ ਕੁਲਚੇ ਆ ਨਾ। ਹਾਂ, ਤੇ ਇਸ ਕਰਕੇ ਨਹੀਂ, ਮੈਂ ਕਿਹਾ ਅਸੀਂ ਨਹੀਂ ਇੱਥੇ ਜਾਣਾ।
ਤੇ ਉਹ ਇੱਦਾਂ ਆਪਾਂ ਗਏ ਤਾਂ ਨਹੀਂ ਕਿ ਉੱਥੇ ਪਤਾ ਨਹੀਂ ਸਾਨੂੰ ਕੁਛ ਵੀ ਉਹ ਚੱਲ ਗਿਆ ਕਿ ਨਹੀਂ ਚੱਲ ਗਿਆ, ਕਿਉਂਕਿ ਮੈਨੂੰ ਲੱਗਦਾ 1:30 2 ਵਜੇ ਬੰਦ ਕਰ ਜਾਂਦਾ ਉਹ। ਤੇ ਫਿਰ ਐਵੇਂ ਫਿਰ ਉੱਦਾਂ ਤੇਲ ਵੀ ਫੂਕ ਕੇ ਜਾਵਾਂਗੇ, ਨਾ ਮਿਲੇ ਤਾਂ ਫੇਰ ਆਵਾਂਗੇ ਵਾਪਸ, ਤੇ ਚੰਗਾ ਇੱਥੇ ਹੀ ਖਾ ਲਓ।
ਤੇ ਟਾਈਮ ਹੋ ਗਿਆ ਕਿ 1:33। ਹਾਂ, ਤੇ ਇਸ ਕਰਕੇ ਮੈਂ ਕਿਹਾ ਚਲੋ ਇੱਥੇ ਹੀ ਖਾ ਲਓ। ਤੇ ਹੋਰ ਆਪਾਂ ਖਾ ਕੇ ਤਾਂ ਫਿਰ ਆਪਾਂ ਜਾਂਦੇ ਹੈਗੇ ਘਰੇ, ਘਰੇ ਘਰ ਦਾ ਕੰਮ ਕਰਦੇ ਹੈਗੇ ਆ। ਚਲੋ ਨਹੀਂ, ਕੰਮ ਕਰ ਤੇ ਕੜੀ ਨਹੀਂ ਬਣਾਉਣੀ ਮੈਂ।
ਘਰ ਦਾ ਕੰਮ ਤਾਂ ਵੈਸੇ ਕੋਈ ਹੈ ਨਹੀਂ ਵੈਸੇ ਹੁਣ। ਕੜੀ ਤਾਂ ਸ਼ਾਮ ਨੂੰ ਬਣਾਉਣੀ ਤੁਸੀਂ।
ਤੇ ਤਿਆਰੀ ਤਾਂ ਕਰਨੀ ਆ, 1:30 ਤਾਂ ਵੱਜ ਗਿਆ ਆ, ਫਿਰ ਨਿਆਣੇ ਆਉਣ ਵਾਲੇ ਹੋ ਜਾਣੇ ਆ। ਠੀਕ ਨਹੀਂ ਆ, ਨਿਆਣੇ ਆਉਣ ਵਾਲੇ ਹੋ ਜਾਂਦੇ ਆ।
ਇੱਧਰ ਆ ਗਏ ਜੀ ਮੇਰੇ ਨਾਨ, ਤੇ ਇੱਧਰ ਆ ਗਏ ਕੁਛ ਵੀ ਨਹੀਂ, ਇੱਧਰ ਸਿਰਫ ਅਚਾਰ ਆਇਆ।
ਲੈਣਾ ਅਚਾਰ ਤੁਸੀਂ?
ਤੇ ਖਾਣੇ ਨਹੀਂ?
ਮੈਂ ਤਾਂ ਕੋਈ ਪਤਾ ਨਹੀਂ ਆ, ਮੈਨੂੰ ਭਾਈ ਕਹਿੰਦਾ ਦੇਣਾ ਹੀ ਨਹੀਂ ਆ।
ਨਹੀਂ ਲੈਣਾ ਕਹਿੰਦਾ ਭਾਈ, ਕਹਿੰਦਾ ਨਾਨ, ਮੂਲੀਆਂ ਤੇ ਨਾਲ ਹੈਗੇ
ਕਰੇਲੇ, ਕਰੇਲੇ ਦਾ ਅਚਾਰ।
ਚਣੇ। ਤੇ ਮੈਡਮ ਦਾ ਹਜੇ ਤੱਕ ਆਇਆ ਨਹੀਂ।
ਅਚਾਰ ਅੰਬ ਬਹੁਤ ਆ ਅਚਾਰ।
ਬਹੁਤ ਅੰਦਰ ਮੈਡਮ ਹੁਣਾਂ ਦਾ ਵੀ ਆ। ਇਹ ਕੀ ਕਰੀ ਜਾਂਦੇ ਆ?
ਅਚਾਰ ਲਿਆ, ਮੈਂ ਕਿਹਾ ਅਚਾਰ ਪਾਉਂਦੇ ਅਚਾਰ।
ਦੇਖੋ ਚੋਰੀ ਕਰ ਰਹੀ ਹੈ, ਚੋਰੀ ਕੀਤੀ।
ਕੁਛ ਨਹੀਂ ਸਮਝਦਾ ਹੈਗਾ।
ਹੂੰ ਸਹੀ ਹੈ।
ਉਹ ਨਹੀਂ, ਉਹ ਇੰਨੀਆਂ ਉਹਨੂੰ ਫਿਰ ਕੁੱਟ ਵੀ ਦਿੱਤਾ ਸੀ, ਕਹਿੰਦਾ ਮੈਂ ਤਾਂ ਖੜਾ ਲੱਤਾਂ ਲੱਤਾਂ ਤੇ।
ਅੱਛਾ।
ਇੱਥੇ ਮਾਰੀ ਕਹਿੰਦਾ ਮੇਰੇ ਲਬਾਣਿਆਂ ਨੇ।
ਉਹ ਹੈ ਨਾ ਮਤਲਬ ਕਿ
ਉਹ ਦਸੂਏ ਦਾ ਵੀ ਕਹਿੰਦਾ ਹੁੰਦਾ, ਦਸੂਏ ਮੇਰੇ ਯਾਰ ਰਹਿੰਦੇ ਆ।
ਹੂੰ ਹੂੰ
ਹਾਂ।
ਹਾਂ।
ਹਾਂ। ਦਸੂਏ।
ਜਾਣੀ ਕਿ ਉਹ ਵੀ ਬਲੌਗਰ ਆ?
ਉਹ ਮੈਂ ਤੈਨੂੰ ਰੀਲ ਭੇਜੂਗੀ, ਕਿਤੇ ਆ ਗਈ ਤਾਂ।
ਨਹੀਂ, ਮੈਨੂੰ ਮੈਨੂੰ
ਸਾਰੀ ਰੀਲਾਂ ਦੇਖ ਦੇਖੀ, ਮੈਂ ਵੀ ਉਹ ਸਾਰੀਆਂ ਰੀਲਾਂ ਦੇਖੀਆਂ।
ਹਾਂ, ਮੈਂ ਉਹਦਾ ਘੱਟ।
ਗਾਲਾਂ ਬਹੁਤ ਕੱਢਦਾ ਪਰ ਸਨੀ ਤੇ ਸਾਡਾ ਉਹ ਦੇਦਾ ਹੀ ਆ, ਉਹ ਚਾਚਾ ਹੈ ਸਾਡਾ।
ਹੂੰ ਹੂੰ ਸਨੀ ਨਹੀਂ ਆਇਆ ਨਾਲੇ, ਕਹਿੰਦੇ ਸਨੀ ਆਣਾ।
ਆਉਣਾ ਸੀ ਉਹਨੇ ਹਜੇ ਉਹ।
ਸਨੀ ਨੇ ਕਿੱਥੇ ਆਉਣਾ ਸੀ?
ਉਹਨੇ ਸੱਦਿਆ ਤਾਂ ਹੈ ਫੋਨ ਕਰਕੇ।
ਮੈਂ ਕਿਹਾ ਸੀ ਆ ਜੀ, ਆਇਆ ਨਹੀਂ। ਉਹ ਕਹਿੰਦਾ ਆਉਂਗਾ ਬਾਅਦ ਚ ਆਉਂਗਾ ਵਿਆਹ।
ਯਾਰ ਸਾਰੀਆਂ ਗੱਲਾਂ ਛੱਡੋ, ਮੈਨੂੰ ਆਈਫੋਨ ਲਿਆ ਦਿਓ।
ਹੂੰ
ਤੂੰ ਲਿਆ ਦੇ ਆਈਫੋਨ ਮੈਨੂੰ।
ਮੈਨੂੰ ਆਦਾ YouTube ਨੇ ਪੈਸੇ ਨਹੀਂ ਪਾਏ।
ਕਿਡਨੀ ਵੇਚਣ ਜਾਂਦੇ ਆ ਹੁਣ। ਇੱਕ ਕਿਡਨੀ ਕਿੰਨੇ ਦੀ ਵੇਚਣੀ?
ਸਾਰੇ ਜਣੇ ਇੱਕ ਇੱਕ ਕਿਡਨੀ ਵੇਚੋ।
ਹਾਂ, ਕਿਉਂ ਕਿਡਨੀ ਕਿਤੇ ਸਸਤੀ ਆ?
4 ਲੱਖ ਦੀ?
ਲੋਕ ਕਹਿੰਦੇ 4 ਲੱਖ ਦੀ।
ਕਿੰਨੇ ਦੀ?
ਇਹ ਅੰਗਾਂ ਦਾ, ਕੁਦਰਤ ਦੇ ਅੰਗਾਂ ਦਾ ਕੋਈ ਮੁੱਲ ਹੀ ਨਹੀਂ ਹੈਗਾ, ਮੁੱਲ ਹੀ ਨਹੀਂ ਹੈਗਾ।
ਨਹੀਂ ਉਹਦਾ ਕਿੰਨੇ ਦੀ? ਕਿੰਨੇ ਦੀ?
ਲੱਖਾਂ ਅਰਬਾਂ ਦੀ ਕਹਿ। ਮੈਂ ਤਾਂ ਦਊਂਗੀ ਤਾਂ ਮੈਂ ਤਾਂ
ਲੱਖਾਂ ਰੁਪਏ ਦੀ?
ਆਹੋ ਇੱਥੇ
7 ਲੱਖ ਦੇ 7 ਆਈਫੋਨ ਆ ਜਾਣੇ ਆ।
ਅਰਬਾਂ ਰੁਪਏ, ਮੈਂ ਤਾਂ ਅਰਬ ਰੁਪਏ ਦੀ ਵੇਚੂੰਗੀ ਕਿਡਨੀ।
25 25 30 30 ਹਜ਼ਾਰ ਦੀ ਮਿਲ ਜਾਂਦੀ ਆ।
ਐਵੇਂ ਵੇਚ ਜਾਂਦੀ ਆ, ਇਹਨਾਂ ਚੀਜ਼ਾਂ ਦਾ ਕੋਈ ਮੁੱਲ ਹੀ ਨਹੀਂ ਹੈਗਾ।
ਨਹੀਂ ਲਵਲੀ, ਕਿੰਨੇ ਦੀ ਆ? ਇਹਨੂੰ ਪਤਾ ਹੋਣਾ। ਮੈਂ ਕਿਹੜਾ ਵੇਚੀ।
ਕਿਡਨੀ।
ਵੇਚੀ ਨਹੀਂ, ਤੂੰ ਨਰਸ ਆ।
ਮੈਂ ਦੱਸ, ਇਹ ਚੀਜ਼ਾਂ ਦਾ ਕੋਈ ਮੁੱਲ ਆ?
ਇਹ ਨਰਸ ਆ।
ਨਾ ਮਿਲ ਜਾਂਦੀ
ਨਹੀਂ, ਮਿਲ ਜਾਂਦੀਆਂ।
ਵੇਚਣ ਨੂੰ ਵੀ ਬਾਹਰਲੇ ਲੋਕ ਹੁਣ ਉਹਨਾਂ ਨੇ ਤਾਂ ਕਰੋੜ ਦੇ
15-20 ਲੱਖ ਦੀ ਮਿਲ ਜਾਂਦੀ ਹੈ।
ਹਾਰਟ ਵੀ।
ਵਿੱਚ ਵੀ
ਯਾਰ ਵੈਸੇ ਇੱਕ ਵੇਚ ਵੀ ਦੇ ਇਹਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਇੰਨੀ ਨਾ?
ਮੈਂ ਤੇ ਜਦੋਂ ਕੀ?
ਤੂੰ ਬਸ ਕਰ, ਕਿਉਂ ਇੰਨੀ ਬੇਈਮਾਨੀ ਕਰਨੀ ਲਈ ਆ ਆਈਫੋਨ ਦੇ ਬਦਲੇ?
ਆਹੋ, ਬੇਈਮਾਨੀ ਤੁਹਾਨੂੰ ਆ, ਇਹਦੇ ਤੇ ਤੂੰ ਦਾਨ ਪੁੰਨ ਕਰਾਉਂਦੇ ਆ।
ਆਈਫੋਨ ਦੇ ਬਦਲੇ, ਹਾਂ ਦੱਸ, ਆਈਫੋਨ ਖਰੀਦਣਾ ਕਿਡਨੀ ਵੇਚਣੀ?
ਨਹੀਂ, ਆਈਫੋਨ ਨਹੀਂ, ਗੱਡੀ ਵੀ ਲੈ ਆਉਣੀ ਨਵੀਂ, ਆਈਫੋਨ ਨੂੰ ਛੱਡ।
ਆਹੋ, ਫੇਰ ਸਾਡਾ ਮੂਡ ਚੇਂਜ ਹੋ ਜਾਣਾ, ਤੂੰ ਇੱਕ ਵਾਰੀ ਹਾਂ ਕਰ ਦੇ।
ਹੁਣ ਜੇ ਆਪਾਂ ਪ੍ਰਥਾ ਤੌਰ ਤੇ ਨਾ ਕਿਡਨੀ ਵੇਚਣ ਵਾਲੀ ਸਾਰੇ ਵੇਚ ਦੇਣੀ।
ਪਹਿਲੀ ਗੱਲ ਤੇ ਜੇ ਉਹ ਹੋਵੇ ਤਾਂ ਫਿਰ ਜ਼ਿਆਦਾ ਬੈਸਟ ਆ, ਉਹ ਪੋਜ਼ਿਟਿਵ।
ਮੇਰੀ ਉਹ ਪੋਸਟ ਵੀ ਆ।
ਐਵੇਂ ਉਹ ਪੋਜ਼ਿਟਿਵ ਉਹਦੀ ਬਣਾ ਲਓ।
ਉਹ ਪੋਜ਼ਿਟਿਵ।
ਦੇਖੀਏ ਕਿਡਨੀ ਕੁਡਨੀ ਵੇਚੀ ਯਾਰ।
ਉਹ ਪੋਜ਼ਿਟਿਵ ਜ਼ਿਆਦਾ ਵਧੀਆ ਹੁੰਦਾ। ਸਾਡੀ ਉਹ ਹੈ ਹੀ ਨਹੀਂ। O positive liver, O positive kidney,
ਵੈਸੇ ਮਰਨ ਤੋਂ ਬਾਅਦ ਅੰਗ ਆਪਣੇ ਦਾਨ ਕਰਨੇ ਚਾਹੀਦੇ ਆ।
ਵੇਚੀ ਜਾਂਦੇ।
ਅੱਖਾਂ, ਡੇਲੇ।
ਮੈਂ ਤਾਂ ਦਾਨ ਕਰੂੰਗੀ, ਮੈਂ ਤੈਨੂੰ ਪਹਿਲੇ ਕਹਿ ਦੇਣਾ ਜਦੋਂ ਮੈਂ ਮਰੀ ਨਾ, ਮੇਰੇ ਦਾਨ ਹੀ ਕਰਿਓ।
ਦਾਨ ਵੀ ਤਾਂ ਹੀ ਹੁੰਦੇ ਜੇ ਬੰਦਾ ਤੰਦਰੁਸਤ ਹੋਵੇ।
ਕਿਹਨੂੰ ਦਾਨ ਕਰਨੇ?
ਤੰਦਰੁਸਤ ਬੰਦਾ ਹੋਵੇ ਫੇਰ ਦਾਨ ਹੁੰਦੇ
ਤੰਦਰੁਸਤ ਹੈ, ਹਾਂ।
ਪਹਿਲਾਂ ਸਰਟੀਫਿਕੇਟ ਆਪਣਾ ਸਾਰਾ ਕੁਝ ਦੇ ਕੇ।
ਆ। ਹਾਂ, ਸੂਬੇਦਾਰ।
ਅੱਜ ਵੀ ਇਹਨਾਂ ਨੂੰ ਇੱਥੇ ਬਿਠਾਇਆ ਮੈਂ, ਇੱਥੇ ਹੀ ਪੜ੍ਹਨ ਦੇ ਅੱਜ, ਤੇ ਮਰਾਜ ਸਾਡਾ ਨਹੀਂ ਪੜ੍ਹਨ ਦਿਆ। ਕਰ ਲਾ, ਕਰ ਲਾ ਮਰਾਜ ਯਾਦ। ਆ ਕਾਪੀ ਕਿੱਦਾਂ ਪਾਟੀ ਹੁਣ?
ਕਿੱਥੇ?
ਆ ਹੁਣੀ ਪਾਟੀ ਆਹ।
ਹੁਣੀ ਨੀ ਪਾਰਟੀ, ਕਿਦੋਂ ਦੀ ਪਾਰਟੀ?
ਯਾਦ ਕਰ ਜਲਦੀ, ਸਪੈਲਿੰਗ ਯਾਦ ਕਰ। ਤੇ ਉਧਰ ਮੈਡਮ ਹੁਣੇ ਦੇਖ ਕੇ ਆਉਂਦੇ ਕੀ ਕਰਦੇ ਆ। ਨੰਨੋ, ਕੀ ਕਰਨ ਦਾ ਆ?
ਹਾਂਜੀ, ਆ ਜਾਓ, ਦੇਖ ਲਓ ਕੀ ਕਰਨਾ।
ਤੁਹਾਡਾ ਹੋਇਆ ਖਲਾਰਾ ਸ਼ੁਰੂ ਆ।
ਹੋਰ ਨਹੀਂ, ਗੋਭੀ ਦੀ ਨਹੀਂ, ਚੌਲ
ਅੱਜ ਫੇਰ ਗੋਭੀ? ਹਾਂ, ਅੱਛਾ, ਚੌਲ ਜਿਹੜੇ ਲਏ ਸੀ ਅੱਜ ਉਹ
ਅੱਜ ਜਿਹੜੇ ਲਏ ਸੀਗੇ ਅੰਕਲ ਹੁਣੀ।
ਬਹਿਸ ਵਸਾਈ ਹੋਇਆ ਸੀ ਜਿਹੜਾ
ਆਹੋ, ਮੈਂ ਗੋਭੀ ਵਾਲੇ ਅੱਜ ਪੁਲਾਓ ਬਣਾਉਣ ਲੱਗੀ ਆ। ਕੀ ਕਹਿੰਦੇ ਹੁੰਦੇ ਆ, ਮਿਕਸ
ਵੈਜ ਬਿਰਿਆਨੀ।
ਵੈਜ ਬਿਰਿਆਨੀ। ਅਸੀਂ ਲੱਗੇ ਹੈਗੇ ਆ ਵੈਜ ਬਿਰਿਆਨੀ ਬਣਾਉਣ।
ਪੁਲਾਓ ਵੀ ਕਹਿ ਦਿੰਦੇ ਕੋਈ, ਬਿਰਿਆਨੀ ਵੀ ਕਹਿੰਦੇ ਆ।
ਹਾਂ, ਪੁਲਾਓ ਵੀ ਕਹਿ ਦਿੰਦੇ ਆ।
ਵੈਸੇ ਬਿਰਿਆਨੀ ਤਾਂ ਦੂਜੀ ਹੁੰਦੀ ਹੈ ਨਾ, ਨਾਨ ਵੈਜ।
ਅਸੀਂ ਚਿਕਨ ਬਿਰਿਆਨੀ ਨਹੀਂ, ਅਸੀਂ
ਵੈਜ ਬਿਰਿਆਨੀ।
ਵੈਜ ਬਿਰਿਆਨੀ ਬਣਾਉਣ ਲੱਗੇ ਹੈਗੇ ਆ।
ਗੋਭੀ ਤੇ ਨੇ ਠੀਕ ਆ, ਇਹਨੂੰ ਛੋਟੇ ਤਾਂ ਨਹੀਂ ਕਰਨੇ ਵਾਲੇ?
ਨਹੀਂ ਨਹੀਂ, ਇਹ ਫਿਰ ਹੋ ਜਾਣੀ ਆ। ਥੋੜ੍ਹਾ ਜਿਹਾ ਇਹਨੂੰ ਸੇਕ ਲਗਾਵਾਂਗੇ ਤੇ ਕਿਉਂਕਿ ਅੱਜ ਸਰਬਜੀਤ ਬੋਬੀ ਭਾਬੀ ਚਾਵਲ ਬਣਾ, ਚਾਵਲ ਬਣਾ ਦੇ,
ਤੇ ਅੱਜ ਸੱਦਣਾ ਵੀ ਇੱਥੇ ਉਹਨਾਂ ਨੂੰ, ਇੱਥੇ ਪਲੇਟ ਪਲੇਟ ਖਿਲਾਉਣੀ ਉਹਨਾਂ ਨੂੰ, ਇੱਥੇ ਸੱਦ ਕੇ ਖਿਲਾਉਣੀ ਉਹਨਾਂ ਨੂੰ।
ਤੇ ਮੈਂ ਕਿਹਾ ਤੇ ਇਸ ਕਰਕੇ ਚਲੋ ਕੋਈ ਗੱਲ ਨਹੀਂ, ਸੱਦ ਲਵਾਂਗੇ। ਤੇ ਮੈਂ ਕਿਹਾ ਵੀ ਬਣਾ ਲਈਏ, ਬਣਾ ਕੇ ਤੇ ਫਿਰ ਉਹ ਵੀ ਉਡੀਕਦੇ ਹੋਣੇ ਆ। ਤਿੰਨ ਚਾਰ ਵਾਰੀ ਪੁੱਛ ਲਿਆ, ਭਾਬੀ ਚੌਲ ਬਣੇ ਨਹੀਂ? ਮੈਂ ਕਿਹਾ ਮੈਂ ਤਾਂ ਸਕੂਲੋਂ ਆਈ ਆ। ਤਾਂ ਅੰਕਲ ਆ ਕੇ, ਅੰਕਲ ਕਹਿੰਦੇ ਚੌਲ ਨਹੀਂ ਬਣਾਏ? ਮੈਂ ਕਿਹਾ ਮੈਨੂੰ ਇਹਨੇ ਸਕੂਲੋਂ ਆਉਂਦਿਆਂ ਨੇ ਇੱਥੇ ਆਵਾਜ਼ ਮਾਰ ਲਈ, ਮੈਂ ਕਿੱਦਾਂ ਚੌਲ ਹੁਣ ਜਾ ਕੇ ਬਣਾਉਣੀ ਆ। ਜਾ ਕੇ ਬਣਾਏ ਤੇ ਮਹਿਰਾਜ ਹੁਣੀ ਫੇਰ ਆ ਗਏ। ਜਰਾ ਕੁ ਮੈਂ ਕਿਹਾ ਚੱਲ ਲੰਮੀ ਪੈਂਦੀ, ਫੇਰ ਬਣਾਉਣੀ ਆ। ਮਹਿਰਾਜ ਹੁਣੀ ਆ ਗਏ, ਚਾਹ ਚੂਹ ਬਣਾਈ ਉਹਨਾਂ ਨੇ ਦਿੱਤੀ ਤੇ ਫਿਰ ਪੜ੍ਹਾਉਣਾ ਵੀ ਸੀਗਾ ਉਹਨਾਂ ਨੂੰ। ਚਲੋ ਹੁਣ ਤੁਸੀਂ ਪੜ੍ਹਾਓ ਉਹਨਾਂ ਨੂੰ।
ਮੇਰੇ ਚੁੱਕ ਪੈ ਗਈ।
ਤੁਹਾਡੇ ਚੁੱਕ ਪਈ ਆ?
ਮੇਰਾ ਲੱਕ ਹੀ ਨਹੀਂ ਸਿੱਧਾ ਹੋਣ ਡਿਆ, ਲੱਕ ਹੀ ਨਹੀਂ ਸਿੱਧਾ ਹੋਣ ਡਿਆ।
ਕਿਉਂ?
ਪਤਾ ਨਹੀਂ ਉਹ ਸਿਲੰਡਰ ਝਟਕਾ ਵੱਜਾ ਮੇਰੇ, ਉਹ ਸਿਲੰਡਰ ਨੂੰ ਝਟਕਾ ਜਦੋਂ ਮਾਰਿਆ, ਚੱਕਿਆ ਮੈਂ, ਉਦੋਂ ਹੋ ਗਿਆ ਮੇਰੇ ਕੰਮ।
ਸਿਲੰਡਰ ਕਿਤੇ ਬਹੁਤ ਦੂਰੋਂ ਚੱਕ ਕੇ ਲਿਆਂਦਾ, ਦੁਕਾਨ ਤੋਂ ਚੱਕ ਕੇ ਅੰਦਰ ਰੱਖਿਆ ਮਾੜਾ ਜਿਹਾ।
ਚੱਕਿਆ ਤੇ ਜ਼ੋਰ ਤਾਂ ਲੱਗਾ ਨਾ ਮੇਰਾ।
ਬਾਹੂਬਲੀ ਤੇ ਜ਼ੋਰ ਲੱਗ ਗਿਆ ਕਿਤੇ।
ਚਲੋ ਬਣਾ ਲਓ ਤੁਸੀਂ ਚੌਲ, ਮੈਂ ਦੇਖਾਂ ਨਿਆਣੇ।
ਨਿਆਣੇ ਦੇਖ ਲਓ, ਚੰਗੀ ਤਰ੍ਹਾਂ ਪੜ੍ਹਾਇਓ। ਆਹੋ, ਮੈਂ ਇੱਧਰ ਆ ਤਾਂ ਚੰਗੀ ਤਰ੍ਹਾਂ ਆ ਵੀ ਗਿਆ।
ਹਾਂ, ਹਟਦੀ ਨਾ।
ਕੰਮ ਦਾ ਜਿਹਾ ਵੀ ਵਿੱਚੋਂ ਲੱਗਦਾ।
ਹਾਂ। ਲੈ ਕੇ ਆ।
ਇਹ ਚ ਮੰਗਾਇਆ ਧਨੀਆ ਨਾ, ਡੈਡੀ ਨੇ ਜੀਰਾ ਭੇਜ ਦਿੱਤਾ, ਧਨੀਆ ਚਲੋ ਹੈਗਾ ਮੇਰੇ ਕੋਲ।
ਜਾ ਧਨੀਆ ਲੈ ਕੇ ਆਓ।
ਇਹਦੇ ਵਿੱਚੋਂ ਪਿਆਜ਼ ਹੁਣ ਲੈ ਕੇ ਆਓ, ਪਿਆਜ਼ ਤੇ ਬੇਸਣ।
ਆ ਤੁਸੀਂ ਲੈ ਕੇ ਆਏ।
ਜਾਓ ਲੈ ਕੇ ਆਓ ਮੇਰੇ ਪੁੱਤ।
ਜਾ ਮੇਰਾ ਬੱਚਾ, ਮੈਂ ਨੂਨ ਨਾ, ਮੈਂ ਨੂਨ ਨਾ, ਫੜ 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 ਫੜ, ਫੜ, ਛੇਤੀ ਲੈ। ਨਹੀਂ, ਆ ਜਾ, ਮੈਂ ਪਿਆਜ਼ ਲੈ ਕੇ ਆ ਪਹਿਲਾਂ, ਚੱਲ ਆਵੋ।
ਢੀਠ ਗੰਦੂ ਅਬੂ ਗੰਦੂ ਸਾਡਾ ਕੰਮ ਨਹੀਂ ਕਰਦਾ।
ਮੈਂ ਕਤਾਇਆ ਨਹੀਂ।
ਜਾ ਮੇਰੇ ਪੁੱਤ ਲੈ ਕੇ ਆ, ਜਾ ਮੇਰੇ ਪੁੱਤ ਲੈ ਕੇ ਆ।
ਅੱਛਾ।
ਪਿਆਜ਼ ਤੁਹਾਨੂੰ ਨੀ ਪਤਾ ਪਿਆਜ਼ ਕਿਹਨੂੰ ਕਹਿੰਦੇ? ਪਿਆਜ਼ ਤੇ ਬੇਸਣ।
ਪਿਆਜ਼ ਬੇਸਣ।
ਹਾਂ, ਪਿਆਜ਼ ਤੇ ਬੇਸਣ ਚੇਤੇ ਕਰਦਾ ਯਾਰ ਚਿੱਟਾ ਜੀ ਫੋਰ
ਪਿਆਜ਼, ਪਿਆਜ਼ ਬੇਸਣ, ਪਿਆਜ਼। ਦਾਦੀ, ਪਿਆਜ਼ ਬੇਸਣ ਦੇ ਦਿਓ।
ਪਿਆਜ਼ ਉੱਥੇ ਪਾ ਲਓ।
ਪਿਆਜ਼ ਕਿੱਧਰ ਆ ਗਿਆ?
ਆ ਪਾ ਪਾ ਪਾਪਾ ਪਾ ਦੂ। ਤੇ ਉਦੋਂ ਠੀਕ ਹੈ, ਉਦੋਂ ਜ਼ਮਾਨਾ ਠੀਕ
ਆ ਚੱਕਣਾ ਪੈਣਾ।
ਹੁਣ ਤਾਂ ਇੰਨਾ ਬਈ ਹੁਣ ਤਾਂ ਬੜੀ ਮੁਸ਼ਕਲ ਆ। ਮੋਟੇ ਮੋਟੇ ਪਾ ਲਾ।
ਕੀ ਹੈ ਇਹ?
ਪਿਆਜ਼।
ਓਨੀਅਨ।
ਪਿਆਜ਼।
ਕੀ ਹੈਗਾ ਇਹ?
ਪਿਆਜ਼।
ਓਨੀਅਨ, ਅੰਗਰੇਜ਼ੀ ਵਿੱਚ ਓਨੀਅਨ ਕਹਿੰਦੇ ਇਹਨੂੰ।
ਇਹ ਤਾਂ ਓਨੀਅਨ ਥੋੜਾ ਪੈਸੇ।
ਮੋਟੇ ਮੋਟੇ ਫੈਟ ਫੈਟ ਪਾ ਲਓ, ਫੈਟ ਫੈਟ, ਮੋਟੇ ਮੋਟੇ।
ਇਹ
ਕਿੰਨੇ ਪਾ ਲਏ ਆ?
ਬਹੁਤ ਸਾਰੇ।
ਅਜੇ ਤਿੰਨ ਪਾਏ।
ਫਾਈਵ ਪਾ ਲਓ, ਫਾਈਵ।
ਹੋਰ ਕੀ ਮੰਗਾਇਆ ਮਾਂ ਨੇ?
ਪਤਾ ਨਹੀਂ।
ਯਾਦ ਕਰ।
ਧਨੀਆ, ਬੇਸਨ।
ਹਾਂ, ਬੇਸਣ।
ਕਿੱਧਰ ਹੈ ਬੇਸਨ?
ਕੀ ਲੈਣਾ?
ਬੇਸਨ।
ਇੱਧਰ ਮੇਰੇ ਨਾਲ ਗੱਲ ਕਰੋ ਨਾ।
ਬੇਸਨ।
ਬੇਸਣ।
ਹਾਂ।
ਓ।
ਹਾਂ।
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 ਹਾਂ, ਪਰ ਜਿਹੜਾ ਪੈਕਟ ਖੁੱਲਾ ਨਾ ਉੱਤੇ ਉਹ ਲੈ ਜਾਓ।
ਹੈਂ?
ਜੇ ਤੇ ਉਹ ਰਬੜ ਪਾਈ ਉਹ ਲੈ ਜਾਓ। ਰਬੜ ਪਾਈ ਜੇ ਤੇ ਰਬੜ, ਹਾਂ, ਉਹ ਪਰਲਾ, ਹਾਂ, ਇਹ ਲੈ ਜਾਓ।
ਆਹ ਵਾਲਾ।
ਹਾਂਜੀ, ਮਾਂ ਨੇ ਪਾਈ ਰਬੜ ਇਹ।
ਮੱਕੀ ਰੋਟੀ।
ਮੱਕੀ ਰੋਟੀ ਨਹੀਂ, ਇਹ ਬੇਸਨ ਹੈ ਇਹ।
ਚਲੋ ਕੱਦੂ।
ਲੈ ਲਓ।
ਸ਼ਾਬਾਸ਼, good boy, very good boy. ਮੈਂ ਨੰਨੂ ਜੀ ਕਿਤੇ ਕੰਮ ਬਹੁਤ ਕਰਦੀ ਆ, ਕੰਮ ਬਹੁਤ ਕਰਦੀ ਆ।
ਤੇ ਹੁਣ ਕੜੀ।
ਉਹ ਮੈਂ ਕਿਹਾ ਕੜੀ ਵੀ ਚਾੜ ਹੀ ਲੈਂਦੀ ਆ।
ਚਲੋ ਤੁਹਾਡੀ ਅੱਜ ਚੰਗੇ ਚੌਲ ਲਿਆਂਦੇ, ਅੱਜ ਕੜੀ ਚੌਲ ਬਣਾਓ। ਦਾਵਤ ਹੋਣੀ ਅੱਜ ਹੈ ਨੰਨੂ, ਦਾਵਤ ਹੋਣੀ ਅੱਜ।
ਹਾਂ ਹਾਂ, ਮੈਂ ਕੜੀ ਬਣਾਈ ਲੈਂਦੀ ਆ, ਨਿਆਣਾ ਸੇ ਮਹਿਰਾਜ ਨੂੰ ਪਸੰਦ ਆ। ਮਹਿਰਾਜ ਸਹੀ ਗੱਲ ਆ, ਅੱਜ ਤਾਂ ਬਹੁਤ
ਖਲਾਰਾ ਤਾਂ ਨੰਨੂ ਤੁਸੀਂ ਏਦਾਂ ਪਾ ਲਿਆ ਜਿੱਦਾਂ ਪ੍ਰੋਫੈਸ਼ਨਲ ਹਲਵਾਈ ਹੁੰਦੇ ਆ।
ਚਲੋ ਪ੍ਰੋਫੈਸ਼ਨਲ ਤੇ ਹੈਗੇ, ਇਹ 'ਚ ਤਾਂ ਕੋਈ ਸ਼ੱਕ ਨਹੀਂ ਹੈਗੀ ਗੱਲ ਸਾਰੀ।
ਨਹੀਂ ਚਲ ਪ੍ਰੋਫੈਸ਼ਨਲ ਤਾਂ ਚਲੋ ਘਰ ਦੀਆਂ ਜਨਾਨੀਆਂ ਪ੍ਰੋਫੈਸ਼ਨਲ ਹੀ ਹੁੰਦੀਆਂ, ਹਲਵਾਈ ਤਾਂ ਮਤਲਬ ਕਿ ਜਿਹੜੇ ਹਲਵਾਈ ਹੁੰਦੇ ਨਾ ਪ੍ਰੋਫੈਸ਼ਨਲ, ਉਹ ਡਿੱਟੋ ਏਦਾਂ ਖਲਾਰਾ ਪਾਉਂਦੇ ਆ, ਉਹਨਾਂ ਨੂੰ ਕੋਈ ਮਤਲਬ ਨਹੀਂ ਖਲਾਰੇ ਦਾ।
ਹੂੰ ਹੂੰ ਅੱਜ ਪਤਾ ਕੀ ਆ, ਅੱਗੇ ਮੈਂ ਨਹੀਂ ਤਾਂ ਹੁੰਦੀ ਸੀਗੀ ਕਿ ਨਾਲ ਦੀ ਨਾਲ ਸਕੇਲੀ ਜਾਣਾ, ਅੱਜ ਮੈਂ ਸਕੇਲ ਦੀ ਸਕੂਲ ਦੀ ਨਹੀਂ ਹੈ। ਮੈਂ ਕਿਹਾ ਬਣਾ ਹੀ ਲੈਣੀ ਆ, ਫੇਰ ਹੀ ਕਰਦੀ ਆ, ਬਰਤਨ ਵੀ ਸਾਫ਼ ਕਰਨੇ ਆ ਤੇ ਨਾਲੇ ਮੈਂ ਕਿਹਾ ਫਿਰ ਸਕੇਲ ਕਰ ਲੂੰਗੀ। ਪਹਿਲਾਂ ਹੁਣ ਸਾਰਾ ਇੱਕ ਵਾਰ ਬਣਾ ਲੈਣੀ ਆ ਤੇ ਵਿਹਲੇ ਹੋ ਜਾਣਾ।
ਚਲੋ ਬਣਾ ਲਓ।
ਅੱਜ ਚੌਲ ਹੀ ਬਣਾਉਣੇ ਆ, ਮੈਂ ਰੋਟੀ ਨਹੀਂ ਬਣਾਣੀ। ਹਾਂ, ਅੱਜ ਚੌਲ ਹੀ ਸਾਰਿਆਂ ਨੇ ਖਾਣੇ ਆ।
ਤੇ ਜੇ ਤੇਰੇ ਬੰਦੇ ਨੇ ਰੋਟੀ ਖਾਣੀ ਹੋਈ ਫੇਰ?
ਨਾ, ਮੇਰੇ ਤੋਂ ਨਹੀਂ ਬਣਨੀ ਹੈਗੀ ਅੱਜ। ਨਹੀਂ, ਆਟਾ ਚੱਕਿਆ ਵੀ ਆ ਸੱਚ, ਬਣਾ ਦਾਂਗੀ ਤੁਹਾਨੂੰ। ਫਰਿੱਜ ਚੋਂ ਆਟਾ ਕੱਢ ਲਿਆ ਚੇਤੇ ਨਾਲ, ਮੈਂ ਫਿਰ ਚੇਤਾ ਭੁੱਲ ਜਾਂਦਾ। ਕੜੀ ਆਹ ਦੇਖ ਲਓ, ਅੱਜ ਮੇਰੀ ਕਿਚਨ ਦਾ ਹਾਲ ਐਦਾਂ ਕਿਸੇ ਦੇ ਨਹੀਂ ਹੋਣਾ ਜਿੱਦਾਂ ਮੈਂ ਕਿਚਨ ਦਾ ਅੱਜ ਖਲਾਰਾ ਪਾਇਆ ਹੋਇਆ ਆ। ਠੀਕ ਆ, ਤੇ ਆ ਮੈਂ ਨਾ ਮੇਥੀ ਵਿੱਚ ਪਾਣੀ ਆ। ਤੇ ਆ ਮੇਰਾ ਅੱਬੂ, ਅੱਬੂ ਮੇਰਾ ਕੀ ਕਰਦਾ ਨੀ, ਮੇਰਾ ਅੱਬੂ ਨਿੱਕਾ ਜਿਹਾ ਕੀ ਕਰਦਾ। ਤੇ ਅੱਜ ਭਾ ਦੀ ਲੱਗੀ ਆ ਕਲਾਸ, ਤੇ ਸਾਹਮਣੇ ਉਹ ਬੈਠਾ ਹੈਗਾ ਪੜ੍ਹਾਈ ਕਰਨ ਦਿਆ। ਉਹ ਦੇਖੋ। ਹਾਂਜੀ, ਆ ਤੁਸੀਂ ਕਿੱਦਾਂ ਤੁਰੇ ਜਾਂਦੇ ਆ ਟੇਢੇ ਮੇਢੇ? ਹੈਂ, ਕੀ ਹੋਇਆ ਤੁਹਾਨੂੰ?
ਚੁੱਕ ਪੈ ਗਈ।
ਹੱਦ ਹੋ ਗਈ, ਤੁਹਾਡੇ ਕਿੱਦਾਂ ਚੁੱਕ ਪੈ ਗਈ ਆ? ਤੁਸੀਂ ਕਿਹੜੀ ਭਾਰੀ ਚੀਜ਼ ਚੱਕ ਲਈ?
ਉਹ ਸਿਲੰਡਰ ਚੱਕਿਆ ਸੀ ਨਾ, ਉਹ ਜਾ ਏਦਾਂ ਝਟਕਾ ਮਾਰਤਾ ਚੱਕਦਾ ਮੈਂ।
ਹੋ ਓਹੋ।
ਉਹ ਮੇਰੇ ਭਾ ਦਾ ਖਾਲੀ ਆ ਤੇ ਮੈਨੂੰ ਕਿਹੜਾ ਡੈਡੀ ਨੇ ਦੱਸਿਆ ਸੀਗਾ।
ਤੇ ਇੰਨੀ ਤੇ ਇਹ ਫੇਰ ਵੀ ਇੰਨੀ ਵਿੱਚ ਥੋੜੀ ਚੁੱਕ ਪੈ ਸਕਦੀ ਹੈ।
ਨਹੀਂ ਨਹੀਂ, ਉਹ ਅਚਾਨਕ ਚੱਕਿਆ ਨਾ ਮੈਂ ਜਦੋਂ, ਮੈਨੂੰ ਲੱਗਾ ਖਾਲੀ ਆ ਤੇ ਮੈਂ ਐਂ ਯਕਦਮ ਚੱਕਤਾ ਉੱਤੇ ਨੂੰ, ਤੇ ਉਹ ਫਿਰ ਖਿੱਚ ਪੈ ਗਈ ਪੂਰੀ ਪਿੱਛੇ ਨੂੰ।
ਹਾਂ। ਲੋ ਲੋ, ਇੱਧਰ ਪੈ ਗਈ ਹੈ ਸਰਦਾਰ ਜੀ ਦੇ ਚੁੱਕ। ਤੇ ਜਾ ਕੇ ਕਢਾਇਆ ਉਹ ਫਿਜ਼ੀਓਥੈਰੇਪੀ ਕੋ ਜਾਓ ਡਾਕਟਰ ਸਾਹਿਬ।
ਇਹ ਨਿਕਲ ਜਾਣੀ ਆ। ਨਹੀਂ, ਨਿਕਲ ਜਾਣੀ ਆ।
ਹਾਂਜੀ, ਆਪਣਾ ਸ਼ਾਟ ਦਿਖਾਓ ਜੀ ਮੇਰੇ ਅਬੂ ਦਾ। ਉਹ ਕਰੋ ਕਰੋ ਕਰੋ, ਛੇਤੀ ਕਰੋ। ਓ ਬਾਪ ਰੇ, ਅਬੂ ਮੇਰੇ ਨੇ ਸ਼ਾਟ ਮਾਰਿਆ, ਉਹ ਗੇਂਦ ਗਈ। ਆਹ ਦੇਖੋ, ਮੈਂ ਨੰਨੀ ਦੀ ਨੇ ਸ਼ਾਟ ਮਾਰਿਆ ਬਹੁਤ ਵੱਡਾ। ਇੱਥੋਂ ਮਾਰੋ, ਇੱਥੋਂ ਮਾਰੋ, ਇੱਥੇ ਕੱਢ ਕੇ ਇੱਥੇ ਮਾਰੇ। ਓ ਬਾਪ ਰੇ, ਮੈਂ ਨੰਨੀ ਨੇ ਸ਼ਾਟ ਮਾਰਿਆ। ਚਲੋ ਮੈਂ ਹੁਣ ਬਣਾਵਾਂ, ਤੇ ਉਧਰ ਪਾਪਾ ਲੱਗੇ ਹੈਗੇ ਆ। ਬੰਦ ਕਰੋ, ਪਾਪਾ ਹੀ ਛੱਡ ਗਏ ਇਹ ਖੁੱਲੀ। ਤੇ ਉਧਰ ਮਹਿਰਾਜ ਦੀ ਅੱਜ ਲੱਗੀ ਹੈਗੀ ਚੰਗੀ ਕਲਾਸ।
ਇੰਟਰੋਡਿਊਸ ਆ ਗਲਤ ਆ। ਆ ਗਈ ਸਾਡੀ ਵੈਜ ਪੁਲਾਓ ਤੇ ਮੈਂ ਡੀਕਣ ਦਿਆਂ ਦਹੀਂ ਆ ਗਿਆ ਦਹੀਂ।
ਉਦੋਂ ਹੀ ਲੈ ਲਓ।
ਲਓ ਜੀ, ਚੌਲਾਂ ਦੀ ਪਲੇਟ ਅਸੀਂ ਕਰਤੀ ਸਾਫ਼ ਤੇ ਬਹੁਤ ਟੇਸਟੀ ਬਣੇ ਸੀਗੇ ਤੇ ਸਾਰਾ ਕ੍ਰੈਡਿਟ ਮੈਡਮ ਹੁਣਾਂ ਨੂੰ ਜਾਂਦਾ ਆ, ਬੜੀ ਰੂਹ ਨਾਲ ਬਣਾਏ ਉਹਨਾਂ ਨੇ। ਤੇ ਬਾਕੀ ਹੁਣ ਸਰਬਜੀਤ ਹੁਣਾਂ ਨੂੰ ਦੇ ਕੇ ਆਉਣੇ ਆ ਆਪਾਂ। ਕੜੀ ਬਣਦੀ ਸੀ, ਮੈਂ ਕਿਹਾ ਚੱਲ ਕੜੀ ਵੀ ਦੇ ਆਉਂਦੇ ਨਾਲ। ਉਹ ਅਮਰਜੀਤ ਕਹਿੰਦੀ ਸੀ ਕੜੀ ਬਣਨ ਨੂੰ ਟਾਈਮ ਲੱਗਦਾ, ਕੜੀ ਵੀ ਨਾਲ ਹੀ ਲੈ ਜਾਇਓ, ਇਕੱਲੇ ਚੌਲ ਦੇਣ ਦਾ ਕੀ ਫਾਇਦਾ ਨਾ। ਤੇ ਇੱਧਰ ਜੱਟ ਪ੍ਰਭਜੋਤ ਭਾਜੀ ਚੱਲ ਰਹੇ ਨੇ ਸਾਡੇ, ਮੇਰਾ ਫੇਵਰੇਟ ਯੂਟਿਊਬਰ, ਤੇ ਇਹਨਾਂ ਦੇ ਵਲੋਗ ਹੀ ਦੇਖਦਾ ਜ਼ਿਆਦਾਤਰ ਮੈਂ ਨਾ। ਉਹਨਾਂ ਨੂੰ ਭਾਜੀ ਹੱਥ ਦਿਖਾਈ ਜਾਂਦੇ, ਆਪਣਾ ਮੂੰਹ ਨਹੀਂ ਦਿਖਾਉਂਦੇ ਹਜੇ ਤੱਕ। ਆਹ ਦੇਖੋ ਜੱਟ ਪ੍ਰਭਜੋਤ ਭਾਜੀ।